ਬਹੁਤ ਸੋਹਣਾ ਪਾਰਸਲ ਰਿਸੀਵ ਹੋ ਚੁੱਕਿਆ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਰਹੀ ਆ ਢੇਰ ਸਾਰੇ ਸੂਟਾਂ ਤੋਂ, ਕਿਉਂਕਿ ਅਸੀਂ ਲਏ ਸੀ ਨਵੇਂ ਨਵੇਂ ਸੂਟ। ਤੁਹਾਨੂੰ ਵਾਰੀ-ਵਾਰੀ ਸਿਰ ਕਰਕੇ ਦਿਖਾਉਂਦੇ ਆ। ਤਾਂ ਇਹ ਵਾਲਾ ਸੂਟ ਲਿਆ ਸੀ, ਬਹੁਤ ਹੀ ਪਿਆਰਾ ਚੈੱਕ ਵਾਲਾ ਸੂਟ, ਨਾਲ ਪਿੰਕ ਕਲਰ ਦਾ ਦੁਪੱਟਾ। ਇਹ ਹੈਗਾ ਸਾਡੀ ਪਿੰਕੀ ਦਾ, ਇਹ ਮੈਂ ਪਿੰਕੀ ਨੂੰ ਦਿੱਤਾ, ਪਿੰਕੀ ਨੂੰ ਲੈ ਕੇ ਦਿੱਤਾ। ਐ ਲਓ ਜੀ ਪਿੰਕੀ ਜੀ।
ਲਓ ਜੀ।
ਔਰ ਸੇਮ ਸੂਟ ਮੈਂਨੇ ਵੀ ਲਿਆ, ਕਿਉਂਕਿ ਮੈਨੂੰ ਆ ਬਹੁਤ ਜ਼ਿਆਦਾ ਸੋਹਣਾ ਲੱਗਿਆ ਸੀ। ਮੈਂ ਪਰ ਆਪਣਾ ਗ੍ਰੀਨ ਦੁਪੱਟੇ ਨਾਲ ਕੰਟਰਾਸਟ ਕੀਤਾ, ਮੇਰੇ ਪਿੰਕ ਪਿੰਕ ਸੂਟ ਮੇਰੇ ਕੋਲ ਬਹੁਤ ਜ਼ਿਆਦਾ ਹੋ ਗਿਆ।
ਮੇਰੇ ਭੈਣ ਨਹੀਂ ਸੀ ਪਿੰਕ।
ਪਿੰਕੀ ਕੋਲ ਪਿੰਕ ਨਹੀਂ ਸੀਗਾ, ਤਾਂ ਪਿੰਕੀ ਪਿੰਕ ਪਿੰਕ ਪਾ ਕੇ ਬਣੂਗੀ ਪਿੰਕੀ। ਤੇ ਇਹ ਵਾਲਾ ਸੂਟ ਬਹੁਤ ਹੀ, ਇਹ ਵੀ ਮੈਨੂੰ ਬਹੁਤ ਸੋਹਣਾ ਲੱਗਿਆ ਸੀ। ਇਹਦਾ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਵਾ। ਇਹਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਵਾ। ਇਹ ਸੂਟ ਲਿਆ ਮੈਂ ਆਪਣੀ ਮੰਮੀ ਲਈ, ਇਹ ਮੈਂ ਮੰਮੀ ਨੂੰ ਦਊਂਗੀ। ਮੰਮੀ ਲਈ ਹਜੇ ਦੋ ਸੂਟ ਮੈਂ ਹੋਰ ਲਊਂਗੀ, ਉਦੋਂ ਟਾਈਮ ਆਪਣੇ ਕੋਲ ਘੱਟ ਸੀ ਨਾ, ਤਾਂ ਅਸੀਂ ਲੈ ਨਹੀਂ ਸਕੇ। ਦੋ ਸੂਟ ਮੰਮੀ ਨੂੰ ਮੈਂ ਹੋਰ ਲੈ ਕੇ ਦਊਂਗੀ। ਔਰ ਇਹ ਮੰਮੀ ਦਾ ਸੂਟ ਹੋ ਗਿਆ। ਔਰ ਜਿਹੜਾ ਇਹ ਵਾਲਾ ਸੂਟ ਆ ਬਲੈਕ ਕਲਰ ਦਾ, ਕਰੇਪ ਦਾ, ਵੀ ਬਹੁਤ ਸੋਹਣਾ ਸੂਟ ਆ। ਇਹ ਮੈਨੂੰ ਰਿਸੀਵ ਹੋਇਆ ਵਾ। ਇਹ ਵਾਲਾ ਸੂਟ ਆ ਬਹੁਤ ਜ਼ਿਆਦਾ ਪਿਆਰਾ। ਗਾਇਜ਼, ਇਹ ਵਾਲਾ ਬਲੈਕ ਕਲਰ ਦਾ ਕਰੇਪ ਦਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਵਾ। ਔਰ ਇਹ ਇਹਦਾ ਦੁਪੱਟਾ ਵਾ, ਦੇਖੋ ਕਿੰਨਾ ਸੋਹਣਾ ਦੁਪੱਟਾ ਵਾ। ਇਹ ਮੈਨੂੰ ਰਿਸੀਵ ਹੋਇਆ ਵਾ। ਗਾਇਜ਼, ਇਹ ਵਾਲਾ ਸੂਟ ਮੈਨੂੰ ਪ੍ਰੀਟੀ ਪੈਟਲਸ ਬਾਏ ਰਾਜਵੀਰ ਹੁਣਾਂ ਤੋਂ ਰਿਸੀਵ ਹੋਇਆ ਵਾ। ਔਰ ਇੱਕ ਸੂਟ ਉਹਨਾਂ ਨੇ ਮੈਨੂੰ ਹੋਰ ਭੇਜਿਆ, ਪੇਂਟ ਵਾਲਾ, ਹੈਂਡ ਪੇਂਟ ਵਾਲਾ ਸੂਟ, ਸੌਰੀ। ਇਹ ਵੀ ਬੜਾ ਲਾਈਟ ਜਿਹਾ ਕਲਰ ਆ, ਇਹ ਇਦਾਂ ਦਾ ਵਾ, ਗਰਮੀਆਂ ਵਾਲਾ ਕਲਰ ਆ, ਪੇਂਟ ਕੀਤਾ ਹੋਇਆ ਇਸ ਤੇ ਯੈਲੋ, ਬਲੂ ਔਰ ਮੋਵਿਸ਼ ਕਲਰ ਦੇ ਫਲਾਵਰਸ ਬਣੇ ਨੇ। ਇਹਦਾ ਦੁਪੱਟਾ ਹੋਰ ਵੀ ਜ਼ਿਆਦਾ ਸੋਹਣਾ, ਇੰਨਾ ਸੌਫਟ ਦੁਪੱਟਾ, ਪਿਓਰ ਕਾਟਨ ਦਾ ਸੂਟ ਆ ਔਰ ਗਰਮੀਆਂ ਵਿੱਚ ਬਹੁਤ ਮਤਲਬ ਰਾਹਤ ਮਿਲੂਗੀ। ਪੂਰੇ ਦੁਪੱਟੇ ਤੇ ਇਸ ਤਰ੍ਹਾਂ ਪੇਂਟ ਹੋਇਆ ਪਿਆ ਵਾ। ਜੇਕਰ ਤੁਹਾਨੂੰ ਵੀ ਇਦਾਂ ਦੇ ਪੇਂਟ ਵਾਲੇ ਸੂਟ ਚਾਹੀਦੇ ਆ ਤਾਂ ਤੁਸੀਂ ਉਹਨਾਂ ਦੀ ਆਈਡੀ ਤੇ ਜਾ ਕੇ ਉਹਨਾਂ ਤੋਂ ਮੰਗਵਾ ਸਕਦੇ ਹੋ। ਤੇ ਇਹਨਾਂ ਦੀ ਕੁਆਲਿਟੀ ਵੀ ਸੂਟਾਂ ਦੀ ਬਹੁਤ ਜ਼ਿਆਦਾ ਵਧੀਆ ਵਾ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਆ। ਤੇ ਇੱਕ ਸੂਟ ਆਹ ਵਾਲਾ ਸੀ, ਇਹ ਤਾਂ ਤੁਸੀਂ ਦੇਖਿਆ ਹੀ ਹੋਣਾ, ਜਿਹੜਾ ਉਦਣ ਬਲੂ ਕਲਰ ਦੀ ਮੈਂ ਫਰੋਕ ਲੈ ਕੇ ਆਈ ਸੀਗੀ। ਇਹ ਵੀ ਅਜੇ ਤੱਕ ਪਾਈ ਨਹੀਂ ਹੈਗੀ, ਇਹ ਆਲਟਰ ਹੋਣ ਨੂੰ ਦਿੱਤੀ ਪਈ ਆ। ਤੇ ਇਹ ਇੱਕ ਸੂਟ ਆ। ਚਲੋ ਬਸ ਆਹੀ ਸੂਟ ਸੀਗੇ, ਹਜੇ ਹੋਰ ਜਦੋਂ ਲਵਾਂਗੇ ਤੁਹਾਨੂੰ ਦਿਖਾਉਂਦੇ ਰਵਾਂਗੇ। ਚੱਲ ਪਿੰਕੀ, ਫਟਾਫਟ ਸਮੇਟੀਏ। ਤੇ ਹੁਣ ਅਸੀਂ ਚੱਲੇ ਆ ਮਾਰਕੀਟ ਤੇ ਉੱਥੇ ਜਾ ਕੇ ਦੇਖਦੇ ਆ ਅਸੀਂ ਕੀ ਕੁਛ ਖਰੀਦਦੇ।
The next day.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਅੱਜ ਦੇ ਸਵੇਰ ਦੀ ਸ਼ੁਰੂਆਤ ਹੋ ਰਹੀ ਹੈ ਸਾਫ਼ ਸਫਾਈ ਤੋਂ। ਉਹ ਉੱਪਰੋਂ ਮੈਂ ਇੱਥੇ ਚੜ੍ਹ ਕੇ ਨਾ ਮੈਂ ਮਸਾਂ ਹੀ ਉਤਰੀ। ਇਧਰੋਂ ਸਾਰਾ ਅਲਮਾਰੀ ਉੱਪਰੋਂ ਸਾਫ਼ ਕਰਤੀ। ਇੱਥੇ ਕਾਫੀ ਸਾਰੇ ਨਾ ਡੱਬੇ ਵਗੈਰਾ ਪਏ ਸੀ ਖਾਲੀ, ਵੇਸਟ ਐਵੇਂ, ਤੇ ਉਹ ਮੈਂ ਚੱਕ ਕੇ ਅੱਜ ਉੱਪਰ ਰਖਵਾਏ ਆ। ਤੇ ਇਧਰੋਂ ਵੀ ਸਾਫ਼ ਸਫਾਈ ਕਰ ਰਹੀ ਹਾਂ ਅਲਮਾਰੀ ਦੀ।
ਕਿਉਂਕਿ ਕੱਲ੍ਹ ਸਾਡੇ ਰਿਸ਼ਤੇਦਾਰਾਂ ਨੇ ਆਣਾ ਘਰੇ। ਕੱਲ੍ਹ ਆਣਾ ਕਿਰਨਾ ਦੀਦੀ ਹੁਣਾਂ ਨੇ, ਕੁੱਕੀ ਦੀਦੀ ਹੁਣਾਂ ਨੇ। ਤਾਂ ਮੈਨੂੰ ਇਹ ਹੁੰਦਾ ਕਿ ਜਦੋਂ ਮੇਰੇ ਘਰ 'ਚ ਕੋਈ ਮਹਿਮਾਨ ਆਵੇ, ਮੇਰਾ ਘਰ ਇੱਕਦਮ ਸਾਫ਼ ਸੁਥਰਾ ਦਿਖੇ ਤੇ ਜਿੱਥੋਂ ਤੱਕ ਅਗਲੇ ਦੀ ਨਿਗਾਹ ਜਾਵੇ ਨਾ, ਤਾਂ ਮਤਲਬ ਸਾਫ਼ ਹੋਵੇ। ਤਾਂ ਕਰਕੇ ਬਹੁਤ ਮਿੱਟੀ, ਵੈਸੇ ਵੀ ਹਨੇਰੀ ਨੂਰੀ ਚੱਲਦੀ ਰਹਿੰਦੀ ਹੈ ਨਾ, ਉਹਦੇ ਕਰਕੇ ਬਹੁਤ ਮਿੱਟੀ ਧੂੜ ਆ ਜਾਂਦੀ। ਕੁਝ ਸਾਡੇ ਜਾਲੀ ਲੱਗੀ ਆ, ਓਪਨ ਘਰ ਆ ਹਨਾ, ਇਸ ਕਰਕੇ ਸਾਡੇ ਬਹੁਤ ਮਿੱਟੀ ਆਉਂਦੀ ਘਰ ਦੇ ਵਿੱਚ। ਚਲੋ ਜੀ, ਅਲਮਾਰੀਆਂ ਉੱਪਰੋਂ ਸਾਫ਼ ਹੋ ਗਈਆਂ। ਹਜੇ ਤਾਂ ਅੱਜ ਬਹੁਤ ਜ਼ਿਆਦਾ ਕੰਮ ਆ। ਤੇ ਹੁਣ ਵਾਰੀ ਹੈਗੀ ਆ, ਆਹ ਦੇਖੋ, ਸਾਰਾ ਅਲਮਾਰੀਆਂ 'ਚ ਗਾਹ ਪਿਆ ਹੋਇਆ ਵਾ। ਤੇ ਇੱਕ ਇੱਕ ਕਰਕੇ ਮੈਂ ਸਾਰੇ ਅਲਮਾਰੀ ਦੇ ਖਾਨੇ ਸਾਫ਼ ਕਰੂੰਗੀ, ਸਾਰੇ ਕੱਪੜੇ ਮੈਨੇਜ ਕਰਕੇ ਸੈੱਟ ਕਰਕੇ ਰੱਖੂੰਗੀ। ਔਰ ਇੱਧਰਲੀ ਅਲਮਾਰੀ 'ਚ ਵੀ ਸਾਰਾ ਖਲਾਰਾ ਪਿਆ ਹੋਇਆ ਵਾ। ਆਹ ਦੇਖੋ, ਵੀ ਸਾਰਾ ਖਲਾਰਾ ਪਿਆ ਹੋਇਆ ਵੀ ਮੈਂ ਸਾਫ਼ ਕਰੂੰਗੀ। ਔਰ ਉਹ ਇੱਧਰ ਵੀ ਸਾਰੇ ਕੱਪੜੇ ਉਲਟ ਪੁਲਟ ਹੋਏ ਪਏ ਆ। ਔਰ ਇੱਧਰ ਵੀ ਸਾਰਾ, ਇਹ ਥੋੜੀ ਠੀਕ ਆ, ਇਹਦਾ ਥੋੜਾ ਹੀ ਕੰਮ ਆ। ਤੇ ਬੈੱਡ 'ਚ ਵੀ ਦੇਖੋ ਸਾਰਾ ਖਲਾਰਾ। ਹੁਣ ਤੁਸੀਂ ਖਲਾਰਾ ਦੇਖ ਲਿਆ, ਥੋੜਾ ਜਿਹਾ ਟਾਈਮ ਰੁਕ ਜਾਓ, ਫਿਰ ਮੈਂ ਤੁਹਾਨੂੰ ਸਾਰੀ ਅਲਮਾਰੀਆਂ ਸੈੱਟ ਹੁੰਦੀਆਂ ਦਿਖਾਉਂਗੀ। ਸਾਰਾ ਘਰ ਦੀ ਸਾਫ਼ ਸਫਾਈ ਮੈਂ ਕਰਕੇ ਫਿਰ ਤੁਹਾਨੂੰ ਦਿਖਾਨੀ ਆ। ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਆਪਾਂ ਮਿਲਦੇ ਥੋੜੀ ਦੇਰ ਬਾਅਦ ਚ ਸਾਰਾ, ਥੋੜੀ ਦੇਰ ਨਹੀਂ, ਮਤਲਬ ਘੱਟ ਤੋਂ ਘੱਟ 1-1.5 ਘੰਟੇ ਬਾਅਦ, ਕਿਉਂਕਿ ਮੈਂ ਸਾਰਾ ਕੰਮ ਕਰ ਲਾਂ, ਫਿਰ ਮਿਲਦੇ ਆ। ਗਾਇਜ਼, ਇਹ ਵਾਲੀ ਬੱਚਿਆਂ ਵਾਲੀ ਅਲਮਾਰੀ ਸੈੱਟ ਹੋ ਚੁੱਕੀ ਆ, ਦੇਖੋ। ਤੇ ਇਧਰੋਂ ਆਹ ਵਾਲੀਆਂ ਸਾਰੀਆਂ ਹਜੇ ਕਰਨੀਆਂ ਵਾ। ਹਜੇ ਬੱਚਿਆਂ ਵਾਲੀ ਅਲਮਾਰੀ ਹੋਈ ਆ, ਕੱਪੜੇ ਤੈਅ ਲਾਏ ਆ, ਥੋੜਾ ਖਲਾਰਾ ਚੱਕਿਆ ਵਾ। ਤੇ ਮੈਂ ਕਰਨ ਲੱਗੀ ਥੋੜੀ ਜਿਹੀ ਰੈਸਟ, ਮਤਲਬ ਬ੍ਰੇਕ ਲੈਣ ਲੱਗੀ ਆ। ਤੇ ਮੈਂ ਖਾਣ ਲੱਗੀ, ਭੁੱਖ ਲੱਗ ਰਹੀ ਸੀਗੀ। ਚਾਹ ਲਈ ਆ, ਥੋੜਾ ਜਿਹਾ ਰਾਇਤਾ ਲਿਆ, ਪਰੌਂਠੀ ਲਈ ਇੱਕ ਔਰ ਇੱਕ ਸੈਂਡਵਿਚ। ਇਹ ਮੇਰੀ ਪਲੇਟ ਆ। ਤੇ ਖਾ ਪੀ ਕੇ ਫਿਰ ਮੈਂ ਥੋੜੀ ਦੇਰ ਬਾਅਦ ਫਿਰ ਦੁਬਾਰਾ ਕੰਮ ਸਟਾਰਟ ਕਰਦੀ ਹਾਂ। ਨਹੀਂ, ਕੁਝ ਕਲਾਸੀ ਜਿਹਾ ਦਿਖਾਇਓ, ਮਤਲਬ ਸਿੰਪਲ ਸੋਬਰ, ਕੁਝ ਜ਼ਿਆਦਾ ਪ੍ਰਿੰਟ ਵਗੈਰਾ ਨਹੀਂ ਚਾਹੀਦੇ, ਗਿਫਟ ਆਈਟਮ ਚਾਹੀਦੀ। ਇੰਨੇ ਕਲਰਫੁਲ ਕੱਪ। ਮੈਨੂੰ ਤਾਂ ਆਹ ਕੱਪ ਸੋਹਣੇ ਲੱਗੇ, ਕਿੰਨੇ ਪਿਆਰੇ ਆ ਨਾ।
अच्छा भी लग रहा है।
ਆਹ ਜ਼ਿਆਦਾ ਉਹ ਆ, ਪੀਲੇ ਪੀਲੇ, ਇਹ ਨਹੀਂ ਸੋਹਣੇ।
ਆ ਦੇਖਿਓ, ਇਹ ਦੇਣ ਚ ਅੱਛੇ ਲੱਗਣਗੇ।
ਜਿਹਨੂੰ ਦੇਣੇ ਆ ਨਾ, ਬਹੁਤ ਨਖਰੇ ਵਾਲੇ। ਆਹ ਚੀਜ਼ ਜਿਵੇਂ ਹੈ ਨਾ,
हमें पसंद भी ना आने का।
ਆਹ ਦੇਖੋ ਕਿੰਨੀ ਸੋਹਣੀ ਹੈ।
ਆ ਲੈ ਲਓ ਬਸ, ਮੇਰੇ ਤਾਂ ਲੋੜ ਹੀ ਨਹੀਂ ਹੈ।
ਮਤਲਬ ਥੋੜਾ ਗਿਫਟ ਪੈਕਿੰਗ ਹੋਵੇ ਨਾ
यही ठीक लग रहा है यार। वो देखो।
ਇਦਾਂ ਦੇ ਤਾਂ ਉਹਨਾਂ ਕੋਲ ਦਿਖਾਇਓ। ਹਾਂ, ਇਹ ਆ ਫੜਿਓ।
कोई ना सूट के लिए।
ਚਲੋ, ਪਿੰਕੀ ਨੇ ਪਹਿਲਾਂ ਹੀ ਸੂਟ ਮੈਨੂੰ ਪਸੰਦ ਵੀ ਆਉਣ ਲੱਗੇ ਸੀਗੇ, ਥੋੜੇ ਡਿਫਰੈਂਟ ਜਿਹੇ ਸੀਗੇ। ਉਹ ਕਿਹੜੇ ਆ ਦੂਜੇ? ਸੇਮ ਆ?
ਕਲਰ ਥੋੜਾ ਫਰਕ ਹੈ।
ਨਹੀਂ, ਉਹ ਜਿਹੜੀ ਉਹਨਾਂ ਦੀ ਡੱਬੀ ਆ ਸੇਮ ਆ।
ये देखो जी, प्लेट भी आ रहा है, ब्लैक यार।
ਹੈ, ਹਾਂ, ਸੋਹਣਾ ਵਾ ਇਹ। ਗਾਇਜ਼, ਸਵੇਰ ਤੋਂ ਰਾਤ ਹੋ ਚੁੱਕੀ ਹੈ, ਮੇਰਾ ਕੰਮ ਹੀ ਨਹੀਂ ਨਿਬੜ ਰਿਹਾ ਹੈਗਾ। ਅੱਜ ਮੈਂ ਸਾਰੀਆਂ ਅਲਮਾਰੀਆਂ ਸੈੱਟ ਕਰਕੇ ਹੀ ਹਟਣੀਆਂ ਵਾ ਤੇ ਕਰ ਰਹੀ ਆ। ਕੁਝ ਗਵਾਚਿਆ ਹੋਇਆ ਸਮਾਨ ਵੀ ਮਿਲ ਰਿਹਾ ਵਾ। ਆਹ ਦੇਖੋ, ਇਹ ਮੇਰਾ ਕਲਚਰ ਮਿਲ ਨਹੀਂ ਰਿਹਾ ਸੀ ਕਾਫੀ ਦਿਨਾਂ ਤੋਂ, ਇਹ ਵੀ ਮਿਲ ਗਿਆ। ਇਹ ਵੀ ਕਲਚਰ ਅੱਛਾ ਵਾ, ਇਹ ਵੀ ਮਿਲ ਗਿਆ। ਆ ਪਰਸ, ਇਹ ਮੈਂ ਹੁਣ ਯੂਜ਼ ਨਹੀਂ ਕਰਨਾ, ਇਹ ਕਿਸੇ ਨੂੰ ਦੇ ਦੂੰਗੀ। ਦੇਣ ਵਾਲਾ ਮੈਂ ਕਾਫੀ ਸਮਾਨ ਕੱਢਿਆ ਅੱਜ। ਮੈਨੂੰ ਇਹ ਹੁੰਦਾ ਕਿ ਮੈਂ ਆਪਣਾ ਉਹਨੂੰ ਦੇਵਾਂ ਸਮਾਨ ਜਿਹੜਾ ਯੂਜ਼ ਕਰ ਲੇ, ਕਿ ਸਿੱਟੇ ਨਾ। ਚਲੋ, ਆਹ ਵਾਲੀ ਅਲਮਾਰੀ ਤਾਂ ਸੈੱਟ ਹੋ ਗਈ ਹੋਈ ਆ। ਆ ਵੀ ਹੋ ਗਈ ਆਲਮੋਸਟ। ਆ ਦੇਖੋ, ਆ ਵੀ ਅਲਮਾਰੀ ਸੈੱਟ ਹੋ ਗਈ, ਉੱਪਰੋਂ ਰਹਿ ਗਿਆ ਯਾਰ, ਮੈਂ ਕੀ ਕਰਾਂ। ਪਹਿਲਾਂ ਬੁੱਕਸ ਸੈੱਟ ਕਰਨੀਆਂ ਵਾ। ਇਹਦੇ 'ਚ ਮਾਈਕ ਪਿਆ ਸੀਗਾ, ਉਹ ਕਿੱਥੇ ਆ? ਮੈਂ ਸੰਭਾਲ ਕੇ ਰੱਖ ਲੈਂਦੀ ਆ। ਮੈਂ ਪਰਸ ਡੱਬੀ 'ਚ ਪੈਕ ਕਰਕੇ ਰੱਖਿਆ, ਕਿੱਧਰ ਗਿਆ? ਆ ਲੈਣਗੀਆਂ ਸਾਰੀਆਂ।
ਇਹ ਰੋਜ਼ ਨਾ ਦਲਜੀਤ ਖਿਲਾਰਦਾ ਸੀਗਾ,
ਉਹ ਕਹਿੰਦਾ ਜਿਹੜਾ ਗਲਤ ਕੰਮ ਹੁੰਦਾ ਦਲਜੀਤ ਕਰਦਾ।
ਉਹੀ ਖਿਲਾਰੇ ਪਾਉਂਦਾ ਘਰ ਦੇ ਵਿੱਚ।
ਉਹ ਵਿਚਾਰਾ ਗਰੀਬ ਜਿਹਾ ਮੇਰੇ ਵਰਗਾ।
ਉਹ ਇੱਥੇ ਬਰਾਊਨ ਜਿਹੇ ਕਲਰ ਦਾ ਪਰਸ ਪਿਆ ਸੀ, ਫੜਾਇਓ, ਉਹ ਵੀ ਰੱਖਦਾ, ਫੜਾਇਓ। ਦੇਖੋ ਬੈੱਡ ਤੇ ਪਿਆ।
ਰਾਵਣ।
ਹਾਂ, ਸਿੱਟਦੇ ਕਿੱਦਾਂ ਉੱਪਰ ਵਾਲਾ ਵੀ ਖਾਨਾ। ਉਹ ਤੇਰੀ ਖਾਨਾ ਕਰ ਹੀ ਦਿੱਤਾ ਕੰਧ ਵਿੱਚ ਪੂਰਾ। ਇਹ ਗਾਇਜ਼ ਮੇਰੀ ਜਿਊਲਰੀ ਆ ਸਾਰੀ। ਉੱਪਰ ਵਾਲੇ ਖਾਨੇ 'ਚ ਨਾ ਮੈਂ ਸਾਰੀ ਆਪਣੀ ਜਿਊਲਰੀ ਵਗੈਰਾ ਰੱਖੀ ਹੋਈ ਆ। ਓ ਸ਼ਿਟ, ਕਾਕੇ ਫੜਾ ਦਿਓ ਪਲੀਜ਼। ਇਹ ਪਤਾ ਕੀ ਆ? ਇਹ ਮਾਲਾ ਆਪਾਂ ਨੂੰ ਕੇਦਾਰਨਾਥ ਤੋਂ ਮਿਲੀ ਸੀਗੀ, ਤ੍ਰਿਯੁਗੀ ਨਾਰਾਇਣ ਮੰਦਿਰ ਤੋਂ।
ਹੂੰ ਹੂੰ।
ਹਾਂ, ਆ ਦੇਖੋ, ਇਹ ਆਪਾਂ ਇੱਕ ਦੂਜੇ ਦੇ ਗਲ 'ਚ ਨਹੀਂ ਪਾਈ ਸੀਗੀ।
ਇਹਨੂੰ ਤੈਨੂੰ ਸੰਭਾਲ ਕੇ ਰੱਖੀਦਾ ਹੁੰਦਾ।
ਹਾਂ, ਮੈਂ ਸੰਭਾਲ ਕੇ ਰੱਖੀ ਹੋਈ ਆ।
ਲੈ।
ਉੱਥੋਂ ਮਿਲੀ ਯਾਰ, ਕੇਦਾਰਨਾਥ ਤੋਂ ਮਿਲੀ ਆ, ਤਾਂ ਕਰਕੇ ਮੈਂ ਸੰਭਾਲ ਕੇ ਰੱਖੀ ਹੋਈ ਆ। ਉਹ ਫੜਾ ਦਿਓ ਯਾਰ ਪਲੀਜ਼, ਮੈਂ ਤਾਂ ਬਾਰ-ਬਾਰ ਚੁੱਕ ਨਹੀਂ ਸਕਦੀ, ਪਲੀਜ਼ ਫੜਾਇਓ।
ਹੋਰ।
ਗਾਇਜ਼
ਫੜ।
ਇਹ ਸਾਡੇ ਵਿਆਹ ਦੀ ਐਲਬਮ, ਕੀ ਕਹਿੰਦੇ ਇਹਨੂੰ, ਸੀਡੀ, ਸੀਡੀ, DVD। ਇਹ ਹੋਰ ਕਾਫੀ ਸਾਰੀ ਜਿਊਲਰੀ ਆ। ਉਹ ਇਹ ਪਹਿਲਾਂ ਇਦਾਂ ਦੇ ਚੱਲਦੇ ਸੀਗੇ। ਇਹ ਮੇਰੇ ਵਿਆਹ ਦੇ ਨੈਕਲਸ ਆ। ਏਦਾਂ ਹੀ ਜਦੋਂ ਨਵੀਂ ਵਿਆਹੀ ਵਹੁਟੀ ਪਾਉਂਦੀ ਆ ਨਾ, ਇਹ ਉਹ ਵਾਲੇ ਆ। ਇਹ ਵੀ ਮੈਂ ਰੱਖੇ ਹੋਏ ਆ, ਪਾਣੇ ਹੈ ਨਹੀਂ, ਉਹੀ ਰੱਖੇ ਹੋਏ ਸੰਭਾਲ ਸੰਭਾਲ ਕੇ। ਨਿਸ਼ਾਨੀਆਂ ਹੁੰਦੀਆਂ ਨਾ ਵਿਆਹ ਦੀਆਂ। ਇਹ ਬਾਕਸ ਵੀ ਜਿਊਲਰੀ ਵਾਲਾ।
ਇਹ ਸਾਡੇ ਆਈਫੋਨ ਦਾ ਡੱਬਾ। ਇਹਦੇ 'ਚ ਜਿਹੜੀਆਂ ਗੋਲਡ ਦੀਆਂ ਰਿੰਗਾਂ ਨਾ, ਉਹਨਾਂ ਦੀਆਂ ਖਾਲੀ ਡੱਬੀਆਂ ਪਈਆਂ ਹੋਈਆਂ। ਲੈਦਾ ਲੈਦਾ, ਅੱਧੀਆਂ ਤਾਂ ਮੈਂ ਸਿੱਟਤੀਆਂ। ਇਹ ਫਲਾਵਰ ਜਿਹੜੇ ਕਰਵਾ ਚੌਥ ਤੇ ਲਗਾਏ ਸੀਗੇ। ਇਹਦੇ 'ਚ ਓ ਵਾਓ ਕਾਕੇ, ਪਤਾ ਕੀ ਹੈ, ਮੈਂ ਦਿਖਾਵਾਂ? ਇਹ ਉਹ ਵਾਲਾ ਸੈੱਟ ਆ ਜਦੋਂ ਮੈਂ ਫਸਟ ਟਾਈਮ, ਜਦੋਂ ਮੈਂ ਅਨਮੈਰਿਡ ਸੀ, ਮੈਂ ਜੌਬ ਕਰਦੀ ਹੁੰਦੀ ਸੀ ਹਸਪੀਟਲ 'ਚ, ਤਾਂ ਮੈਂ ਆਪਣੀ ਮੰਮੀ ਨੂੰ ਆਪਣੀ ਫਸਟ ਸੈਲਰੀ ਤੇ ਨਾ ਆਹ ਵਾਲਾ ਨੈਕਲਸ ਲੈ ਕੇ ਦਿੱਤਾ ਸੀਗਾ। ਉਸ ਟਾਈਮ ਬਹੁਤ ਜ਼ਿਆਦਾ ਸੋਹਣਾ ਸੀ ਇਹ ਨਾ ਕੁੰਦਨ ਦਾ ਨੈਕਲਸ ਆ, ਓਰੀਜਨਲ ਕੁੰਦਨ ਦਾ। ਮੈਂ ਆਪਣੀ ਮੰਮੀ ਨੂੰ ਗਿਫਟ ਕੀਤਾ ਸੀ। ਹੁਣ ਤਾਂ ਕਿੰਨੇ ਸਾਲ ਪਹਿਲਾਂ ਦੀ ਗੱਲ ਆ, ਘੱਟ ਤੋਂ ਘੱਟ ਅਨਮੈਰਿਡ ਦੀ ਗੱਲ ਆ, 15-16 ਸਾਲ ਪਹਿਲਾਂ ਦੀ ਗੱਲ ਆ। ਕਿੰਨੇ ਸਾਲ ਹੋ ਗਏ, ਇਹ ਵੀ ਮੈਂ ਸੰਭਾਲ ਕੇ ਰੱਖਿਆ ਹੋਇਆ, ਕਿਉਂਕਿ ਇਹ ਮੈਂ ਫਸਟ ਸੈਲਰੀ 'ਚ ਆਪਣੀ ਮੰਮੀ ਨੂੰ ਲੈ ਕੇ ਦਿੱਤਾ ਸੀਗਾ। ਇਹ ਵੀ ਮੇਰੇ ਏਅਰਿੰਗ ਨੇ, ਇਹ ਵੀ ਕਰਵੇ ਤੇ ਲਏ ਸੀਗੇ। ਇਹ ਬਾਜੂ ਬੰਦ ਹੈ, ਇੱਥੇ ਬੰਨੀ ਦਾ ਨਾ ਜਿਹੜਾ ਬਾਂਹ ਤੇ ਸਾੜੀ ਨਾਲ ਪਾਈਦਾ ਉਹ ਆ। ਇਹ ਵੀ ਏਅਰਿੰਗ ਇਹਨਾਂ ਨੇ ਮੈਨੂੰ ਦਵਾਏ ਸੀਗੇ। ਹੋਰ ਡੱਬੀਆਂ ਰਿੰਗਾਂ ਦੀਆਂ, 5 ਰੁਪਏ ਮਿਲੇ। ਇਹਦੇ 'ਚ ਕੀ ਹੈ? ਉਹ ਇਹ ਵੀ ਨਾ ਬਹੁਤ ਪਿਆਰਾ ਸੈੱਟ ਨੈਕਲਸ ਇਹਨਾਂ ਨੇ ਮੈਨੂੰ ਫਸਟ ਕੀ ਸੀ ਆਪਣਾ, ਮਤਲਬ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਮੈਨੂੰ ਇਹਨਾਂ ਨੇ ਨਾ ਮੈਨੂੰ ਉਦੋਂ ਦਵਾਇਆ ਸੀਗਾ। ਬਹੁਤ ਹੀ ਪਿਆਰਾ ਪਰਪਲ, ਵਾਓ ਕਿੰਨੀ ਇਹਦੀ ਸ਼ਾਈਨਿੰਗ ਹਜੇ ਤੱਕ ਵੀ ਹੈ ਨਾ। ਇਹਦੀ ਪਿਛਲੀ ਡੰਡੀ ਟੁੱਟ ਗਈ। ਮੈਂ ਜਦੋਂ ਪਰਪਲ ਸਾੜੀ ਪਾਈ ਸੀ ਨਾ, ਇਹਨਾਂ ਨੇ ਮੈਨੂੰ ਫਸਟ ਟਾਈਮ ਦਵਾਈ ਸੀ ਪਰਪਲ ਸਾੜੀ ਦੇ ਨਾਲ ਸਾਰਾ ਕੁਝ ਪਰਪਲ ਨੈਕਲਸ। ਦੇਖੋ ਵਾਓ ਕਿੰਨਾ ਸੋਹਣਾ ਲੱਗਦਾ। ਉਦੋਂ ਇਹਨਾਂ ਨੇ ਮੈਨੂੰ ਦਵਾਇਆ ਸੀਗਾ। ਭਾਵੇਂ ਚੀਜ਼ਾਂ ਟੁੱਟ ਗਈਆਂ ਪਰ ਮੈਂ ਸੰਭਾਲ ਕੇ ਰੱਖੀਆਂ ਹੋਈਆਂ ਇਹ ਵਾਲੀਆਂ। ਹੋਇਆ ਸੀਗਾ। ਵਾਹ, ਇਹ ਕਦੇ ਯੂਜ਼ ਹੀ ਨਹੀਂ ਕੀਤਾ, ਯਾਦ ਹੀ ਨਹੀਂ ਮੈਨੂੰ ਕਿ ਮੇਰੇ ਕੋਲ ਹੈਗਾ ਵੀ ਆ। ਵਾਓ ਕਿੰਨਾ ਸੋਹਣਾ ਲੱਗੂਗਾ ਨਾ, ਵੈਸੇ ਜੂੜੇ ਤੇ ਲਾਈਦਾ।
ਕਿੰਨਾ ਕਿਊਟ ਆ, ਕਿੰਨੀ ਸ਼ਾਈਨ ਆ ਇਹਦੇ 'ਚ। ਇਹਦੇ 'ਚ ਪਾ ਕੇ ਇਹਨੂੰ ਰੱਖ ਦਿੰਨੇ ਆ। ਇਹ ਇਸ ਲਿਫਾਫੇ 'ਚ ਪਾਇਆ ਹੋਇਆ ਸੀ ਨਾ, ਫਟ ਗਿਆ। ਤੇ ਹੋਰ ਫਲਾਵਰ ਮਿਲੇ ਆ। ਇਹ ਵੀ ਬੜੇ ਮਹਿੰਗੇ ਲਏ ਸੀ ਮੈਂ, ਕਿਉਂਕਿ ਇਸ ਤੇ ਵੀ ਮੋਤੀ ਲੱਗੇ ਹੋਏ ਨਾ। ਦੁੱਧ ਫੁੱਲ ਤੇ ਕਿੰਨੇ ਰੱਖਿਆ? ਹੁਣੇ ਡੁੱਲ ਜਾਂਦਾ ਫੇਰ। ਇੱਧਰ ਬਣ ਰਹੀ ਪਨੀਰ ਦੀ ਭੁਰਜੀ, ਹਜੇ ਥੋੜਾ ਲੱਗੂਗਾ ਇਹਨੂੰ ਟਾਈਮ। ਤੇ ਉੱਧਰ
ਜਿੱਥੋਂ ਦੀ ਤੂੰ ਸਲੀਪ ਛੱਡਦਾ ਨਾ ਉਹਨੂੰ।
ਇੱਧਰ ਮੇਰਾ ਸਾਰਾ ਖਲਾਰਾ ਪਿਆ ਹੋਇਆ ਵਾ। ਬਸ ਉੱਪਰਲਾ ਕਰ ਲਾ, ਮੈਂ ਆਪਣਾ ਖਾਣਾ ਬਾਅਦ ਚੋਂ ਕਰਦੀ ਹਾਂ ਹਨਾ, ਰੋਟੀ ਖਾਣ ਤੋਂ ਬਾਅਦ ਭੁੱਖ ਲੱਗ ਰਹੀ ਹੈ ਪਹਿਲਾਂ। ਬਸ ਫਿਰ ਮੇਰੀ ਅਲਮਾਰੀ ਰਹਿ ਜੂਗੀ ਸਾਫ਼ ਕਰ। ਉੱਪਰੋਂ ਦੇਖ ਰਹੇ ਹੋ, ਦੇਖੋ ਮੈਂ ਉੱਪਰੋਂ ਵੀ ਸਾਰਾ ਉੱਪਰ ਚੜ ਚੜ ਕੇ ਸਾਫ਼ ਕੀਤਾ, ਦੇਖਿਓ। ਇਹ ਏਡੀ ਦੇ ਨਾ ਮੇਰੀ ਮੰਮੀ ਨੂੰ ਬਹੁਤ ਪਸੰਦ ਆ। ਇਹਦੀ ਸ਼ਾਈਨ ਹਜੇ ਵੀ ਐਵੇਂ ਦੀ ਐਵੇਂ ਆ, ਪਰ ਇਹ ਇੱਕ ਹੀ ਆ, ਇੱਕ ਪਤਾ ਨਹੀਂ ਕਿੱਥੇ ਗਿਆ ਇਹਦੇ ਨਾਲ ਦਾ। ਇੱਕ ਹੋਰ ਮੈਨੂੰ ਜੂੜੇ ਤੇ ਲਗਾਉਣ ਵਾਲਾ ਫਲਾਵਰ, ਇਹ ਘੱਟ ਤੋਂ ਘੱਟ ਨਾ ਇਹ 6 ਸਾਲ ਪੁਰਾਣਾ ਇਹ। ਇਹ ਵੀ ਪਹਿਲਾਂ ਇਦਾਂ ਜੂੜੇ ਤੇ ਮੈਂ ਕਰਵੇ ਤੇ ਲਿਆ ਸੀ, ਬਸ ਇੱਕ ਵਾਰੀ ਯੂਜ਼ ਕੀਤਾ, ਮੁੜ ਕੇ ਕੀਤਾ ਨਹੀਂ। ਔਰ ਮੈਨੂੰ ਇੱਕ ਬਿਊਟੀ ਬਲੈਂਡਰ ਵੀ ਮਿਲਿਆ, ਸਾਫ਼ ਆ, ਇੱਕ ਵਾਰੀ ਧੋ ਲੂੰਗੀ ਇਹਨੂੰ। ਤੇ ਆ ਵੀ ਮਿਲਿਆ, ਇਹਨੂੰ ਵੀ ਇੱਦੇ ਵਿੱਚ ਰੱਖ ਦਿੰਨੇ ਆ। ਕੋਈ ਗੇਟ ਖੜਕਾ ਰਿਹਾ ਲੱਗਦਾ। ਗਾਇਜ਼, ਬੱਚਿਆਂ ਦੀ ਅਲਮਾਰੀ ਕਲੀਨ ਹੈ, ਹੋ ਚੁੱਕੀ ਸਾਫ਼ ਸਾਰੀ। ਇਹ ਮੇਰੇ ਮੇਕਅਪ ਵਾਲੇ ਬਾਕਸਸ ਨੇ, ਇਹਨਾਂ ਨੂੰ ਮੈਂ ਕਰਦੀ ਹਾਂ ਸੈੱਟ ਬਾਅਦ ਚੋਂ। ਤੇ ਬਾਕੀ ਸਾਰੀ ਸਾਫ਼ ਆ। ਅਮਰੀ ਦੇ ਕੱਪੜੇ, ਦਲਜੀਤ ਦੇ ਕੱਪੜੇ, ਸਾਰਾ ਕੁਝ ਸੈੱਟ ਆ। ਆ ਦੇਖੋ ਕਿੰਨਾ ਖਲਾਰਾ ਸੀ ਨਾ ਪਹਿਲਾਂ। ਬਸ ਆਹ ਵਾਲੇ ਸੈਕਸ਼ਨ ਨੂੰ ਥੋੜਾ ਅਵੋਇਡ ਕਰਿਓ, ਇਹ ਵੀ ਮੈਂ ਕਰ ਦਿੰਨੀ ਆ, ਕਰੂੰਗੀ ਹੁਣੇ। ਬਾਕੀ ਦੇਖੋ, ਬਾਕੀ ਸਾਰਾ ਸਾਫ਼ ਆ ਹਨਾ। ਤੇ ਇਧਰੋਂ ਵੀ ਸਾਫ਼ ਆ, ਉੱਪਰ ਵਾਲਾ ਖਾਨਾ ਵੀ ਮੈਂ ਸਾਫ਼ ਕਰਤਾ। ਇਹ ਮੇਰੇ ਦੇਵ ਜੀ ਦੀਆਂ ਸ਼ਰਟਾਂ, ਟੀ-ਸ਼ਰਟਾਂ, ਔਰ ਇਹ ਵੀ ਸਾਫ਼ ਆ, ਔਰ ਇਹ ਵੀ ਵਾਲਾ ਸਾਫ਼ ਆ। ਇੱਧਰ ਬੈੱਡ ਸ਼ੀਟਸ ਨੇ, ਇੱਧਰ ਵੀ ਬੈੱਡ ਸ਼ੀਟਸ ਆ, ਇੱਧਰ ਇਹਨਾਂ ਦੀਆਂ ਪੈਂਟਾਂ, ਸਭ ਕੁਝ ਸਾਫ਼। ਇੱਧਰ ਆ ਮੇਰੇ ਚੂੜੇ ਚਾੜੇ ਪਏ ਨੇ, ਮੇਰੇ ਪਿਆਰੇ ਪਿਆਰੇ ਚੂੜੇ, ਤੇ ਇਹ ਵੀ ਸਾਫ਼ ਆ। ਪਰ ਇਹ ਵਾਲਾ, ਓ ਮਾਈ ਗੋਡ, ਇਹ ਮੇਰੇ ਵਾਲਾ ਜਿਹੜਾ ਸੈਕਸ਼ਨ ਜ਼ਿਆਦਾ ਹੋਇਆ ਪਿਆ ਖਰਾਬ, ਇਹਨੂੰ ਮੈਂ ਕਰੂੰਗੀ ਰੋਟੀ ਖਾਣ ਤੋਂ ਬਾਅਦ ਸੈੱਟ। ਬਾਕੀ ਸਾਰੀਆਂ ਅਲਮਾਰੀਆਂ ਮੇਰੀਆਂ ਸੈੱਟ ਹੋ ਚੁੱਕੀਆਂ। ਥੋੜਾ ਮੈਨੂੰ ਹਲਕਾ ਹਲਕਾ ਫੀਲ ਹੋ ਰਿਹਾ।
ਹੁਣ ਅਸੀਂ ਗਾਇਜ਼, ਹੁਣ ਅਸੀਂ ਖਾਣ ਲੱਗੇ ਹਾਂ ਰੋਟੀ ਔਰ ਇਹ ਪਨੀਰ ਦੀ ਭੁਰਜੀ ਥੋੜੀ ਜਿਹੀ ਗ੍ਰੇਵੀ ਵਾਲੀ ਬਣਾਈ ਕਿਉਂਕਿ ਅੱਜ ਮੈਂ ਰਾਇਤਾ ਨਹੀਂ ਬਣਾਇਆ। ਔਰ ਇੱਧਰ ਸੈਲਡ ਆ ਔਰ ਰੋਟੀ ਆ। ਹੈਲੋ। ਚਲੋ ਗਾਇਜ਼, ਅਸੀਂ ਰੋਟੀ ਖਾ ਲਈਏ, ਮਿਲਦੇ ਥੋੜੀ ਦੇਰ ਬਾਅਦ ਚੋਂ ਤੇ ਫਿਰ ਮੈਂ ਆਪਣੀ ਅਲਮਾਰੀ ਸੈੱਟ ਕਰੂੰਗੀ। ਔਰ ਹਜੇ ਬਹੁਤ ਸਾਰੇ ਕੰਮ ਆ ਔਰ ਆਲਰੇਡੀ 10:30 ਹੋ ਚੁੱਕੇ ਨੇ ਰਾਤ ਦੇ। ਮੈਂ ਅੱਜ ਸਾਰਾ ਕੰਮ ਕਰਕੇ ਹੀ ਸੌਣਾ ਵਾ। ਔਰ ਇੱਧਰ ਮੇਰੇ ਬੱਚੇ ਰੋਟੀ ਖਾ ਰਹੇ ਨੇ, ਇੱਧਰ ਮੇਰੇ ਦੇਵ ਜੀ। ਗਾਇਜ਼, ਹੁਣ ਹੋ ਚੁੱਕੀ ਮੇਰੀ ਬੱਸ, ਇੱਕਦਮ ਹਾਲਤ ਖਰਾਬ ਹੋ ਚੁੱਕੀ ਮੇਰੀ। ਤੇ ਮੈਂ ਆ ਵੀ ਆਪਣੇ ਸੈੱਟ ਕਰ ਲਏ ਹੋਏ, ਹਜੇ ਉਹ ਵਾਲਾ ਰਹਿੰਦਾ ਵਾ, ਉਹ ਵਾਲਾ ਮੇਰੇ 'ਚ ਹਿੰਮਤ ਨਹੀਂ ਹੈ ਸਾਫ਼ ਕਰਨ ਦੀ। ਆ ਮੈਂ ਆਪਣੀ ਲਿਪਸਟਿਕਾਂ ਸੈੱਟ ਕਰ ਲਈਆਂ, ਇਹਦੇ 'ਚ ਹੇਅਰ ਕਲਿੱਪਸ ਰੱਖੇ ਆ, ਹੋਰ ਵੀ ਹਜੇ ਉਹਦੇ 'ਚ ਬਹੁਤ ਸਮਾਨ ਪਿਆ ਵਾ ਖਿਲਰਿਆ ਪਿਆ। ਇਹਦੇ 'ਚ ਵੀ ਕਰੀਮ, ਸਿਰਮ, ਸਨਸਕਰੀਨ, ਇਹ ਸਮਾਨ ਥੋੜਾ ਮੈਂ ਘੱਟ ਯੂਜ਼ ਕਰਦੀ ਆ। ਲਿਪ ਬਾਮ, ਲਿਪ ਗਾਰਡ ਤੇ ਕਾਫੀ ਸਾਰਾ ਸਮਾਨ ਆ। ਇਹਦੇ 'ਚ ਵੀ ਲਿਪਸਟਿਕਸ ਆ ਔਰ ਇਹਦੇ 'ਚ ਨਾ ਉਹ ਆ ਪੈਨਸਿਲਸ, ਲਿਪ ਪੈਨਸਲ, ਆਈਜ਼ ਔਰ ਲਿਪ ਪੈਨਸਲ ਆ ਇਹਦੇ ਵਿੱਚ। ਇਹ ਸਮਾਨ ਸਾਰਾ ਸੈੱਟ ਕਰ ਲਿਆ ਹੋਇਆ ਵਾ। ਤੇ ਇਹ ਜਿਹੜੇ ਦੋ ਡੱਬੇ ਆ, ਇਹ ਖਾਲੀ ਹੋ ਗਏ ਆ, ਇਹਨਾਂ ਨੂੰ ਇਹ ਧੋਣ ਵਾਲੇ ਆ, ਜ਼ਿਆਦਾ ਗੰਦੇ ਸੀਗੇ, ਇਹਨਾਂ ਨੂੰ ਧੋਊਂਗੀ ਸਵੇਰੇ। ਤੇ ਆਹ ਵਾਲੇ ਬਾਕਸਿਸ ਸੈੱਟ ਹੋ ਗਏ, ਇਹਨਾਂ ਨੂੰ ਅਲਮਾਰੀ 'ਚ ਰੱਖ ਦਿੰਨੇ ਆ। ਉਹ ਦੇਖੋ ਅਲਮਾਰੀ, ਇਹ ਵੀ ਹੁਣ ਅਲਮਾਰੀ ਸਾਰੀ ਸੈੱਟ ਹੋ ਗਈ। ਦੇਖੋ ਕੱਪੜਾ ਵਿਛਾਤਾ ਹੋਇਆ ਮੈਂ ਤੇ ਇਹਨੂੰ ਇੱਦਾਂ ਰੱਖ ਦਾਂਗੇ। ਚਲੋ ਜੀ, ਸੈੱਟ ਕਰਕੇ ਰੱਖ। ਹੁਣ ਇਹ ਪੂਰੀ ਪ੍ਰੋਪਰ ਤਰੀਕੇ ਨਾਲ ਅਲਮਾਰੀ ਪੂਰੀ ਸੈੱਟ ਹੋ ਚੁੱਕੀ ਆ। ਇਹ ਗਲਾਸ ਔਰ ਕੱਪ ਲਿਆਂਦੇ ਸੀ ਘਰ ਲਈ, ਉਹ ਆ। ਤੇ ਦੇਖੋ ਪਹਿਲਾਂ ਕਿੰਨਾ ਖਲਾਰਾ ਸੀ, ਹੁਣ ਸਾਰੀ ਸੈੱਟ ਆ। ਔਰ ਇਹ ਵੀ ਸੈੱਟ ਹੋ ਗਈ ਔਰ ਮੈਂ ਆਪਣੀ ਵੀ ਕਰਤੀ। ਹੁਣ ਥੋੜੀ ਖਾਲੀ ਖਾਲੀ ਲੱਗ ਰਹੀ ਮੇਰੀ ਅਲਮਾਰੀ। ਦਿਖਾਇਓ, ਆਹ ਦੇਖੋ ਮੇਰੀ ਅਲਮਾਰੀ ਫਾਈਨਲੀ ਇਹਨੂੰ ਸਾਹ ਆਇਆ। ਉੱਪਰ ਤਾਂ ਹਜੇ ਵੀ ਨਹੀਂ ਸਾਹ ਆ ਰਿਹਾ, ਜਿਹੜੇ ਹੈਂਗਰ 'ਚ ਕੱਪੜੇ ਟੰਗੇ ਉਹ ਬਹੁਤ ਜ਼ਿਆਦਾ ਟਾਈਟ ਆ। ਅੱਧਿਆਂ ਨੂੰ ਕੱਢ ਕੇ ਮੈਂ ਵਿੱਚ ਰੱਖੂੰਗੀ। ਉਹ ਦੇਖੋ ਉਧਰ ਵੀ ਸਾਰੇ ਸੂਟ ਹੀ ਸੂਟ। ਇਹ 'ਚੋਂ ਮੈਂ ਅੱਧੇ ਕੱਪੜੇ ਕੱਢ ਤੇ ਆ ਗੰਢ 'ਚ ਬੰਨ੍ਹ ਕੇ ਰੱਖਤੇ ਜਿਹੜੇ ਕੱਪੜੇ ਮੈਂ ਨਹੀਂ ਪਾਣੇ। ਇਹ ਵਾਲੇ ਸਾਰੇ ਕੱਪੜੇ ਮੈਂ ਰੱਖਤੇ ਹੋਏ ਗੰਢ 'ਚ, ਕਿਸੇ ਦੇ ਕੰਮ ਆ ਜਾਣਗੇ। ਔਰ ਹੁਣ ਥੋੜੀ ਖਾਲੀ ਖਾਲੀ ਲੱਗ ਰਹੀ ਅਲਮਾਰੀ, ਇਦਾਂ ਠੀਕ ਆ, ਮੈਨੂੰ ਭਰੀ ਭਰੀ ਨਹੀਂ ਵਧੀਆ ਲੱਗਦੀ ਹੈਗੀ। ਤੇ ਪਰਸ ਤਾਂ ਮੈਨੂੰ ਮਿਲਿਆ ਹੀ ਨਹੀਂ ਕੋਈ। ਪਰਸ ਨੇ ਸੱਚੀ ਮੈਨੂੰ ਪਾਗਲ ਕਰਤਾ। ਚਲੋ ਖੈਰ ਕੋਈ ਨਾ, ਹੁਣ ਫੇਰ ਕਿਸੇ ਦਿਨ ਜਦੋਂ ਮੂਡ ਹੋਇਆ ਫੇਰ ਦੇਖੂੰਗੀ। ਤੇ ਆਹ ਸੈੱਟ ਹੋ ਗਈ ਮੇਰੀ ਅਲਮਾਰੀ। ਆਹ ਉੱਪਰੋਂ ਵੀ ਸੈੱਟ ਕਰਤਾ ਸੀ ਖਾਨਾ। ਇਹ ਮੇਰੀਆਂ ਚੂੜੀਆਂ, ਆਈ ਲਵ ਚੂੜੀਆਂ। ਤਿੰਨ ਤਿੰਨ ਹੈਂਗਰ ਭਰੇ ਪਏ ਚੂੜੀਆਂ ਦੇ ਤੁੰਨ ਤੁੰਨ ਕੇ। ਗਾਇਜ਼, ਮੇਰਾ ਕੰਮ ਖਤਮ ਹੀ ਨਹੀਂ ਹੋਣ ਤੇ ਆ ਰਿਹਾ ਬਿਲਕੁਲ ਵੀ। ਹਜੇ ਉਹ ਵਾਲੇ ਡਰਾਅਰ ਸਾਰੇ ਪਏ ਆ, ਉਹਨਾਂ ਨੂੰ ਬਹੁਤ ਟਾਈਮ ਲੱਗ ਜਾਣਾ। ਤੇ ਮੈਨੂੰ ਮੇਰਾ ਲੱਕ ਇੰਨਾ ਜ਼ਿਆਦਾ ਦਰਦ ਹੋਈ ਜਾ ਰਿਹਾ ਨਾ, ਬਹੁਤ ਜ਼ਿਆਦਾ। ਤੇ ਆਹ ਨਾ ਮੈਂ ਨਵੇਂ ਕੱਪ ਔਰ ਗਲਾਸ ਲੈ ਕੇ ਆਂਦੇ ਸੀ, ਕਿਉਂਕਿ ਸਾਡੇ ਘਰੇ ਕੱਲ ਕਿਰਨਾ ਦੀਦੀ ਬਠਿੰਡੇ ਵਾਲੇ ਆ ਰਹੇ ਨੇ ਤੇ ਕੁੱਕੀ ਦੀਦੀ ਵੀ ਆ ਰਹੇ ਨੇ ਤੇ ਫਿਰ ਮਹਿਮਾਨ ਆ ਰਹੇ ਨੇ। ਤੇ ਆਹ ਜਿਹੜੇ ਚਾਹ ਵਾਲੇ ਗਲਾਸ ਸੀ ਨਾ, ਉਹ ਵਧੀਆ ਨਹੀਂ ਸੀਗੇ, ਛੋਟੇ ਛੋਟੇ ਆ, ਤਾਂ ਅੱਜ ਮੈਂ ਨਵੇਂ ਲਿਆਂਦੇ ਸੀ। ਇਹ ਕੋਲਡ ਡਰਿੰਕ ਵਾਲੇ ਗਲਾਸ ਆ ਸੰਜੀਵ ਕਪੂਰ ਦੇ, ਦੇਖੋ। ਔਰ
ਪਤਾ ਕਿਵੇਂ?
ਜਿਹੜਾ ਉਦਣ ਆਪਾਂ ਦੇਖਿਆ ਸੀ, ਮੈਂ ਕਾਹਲੀ 'ਚ ਸੀ, ਮੈਂ ਧਿਆਨ ਨਹੀਂ ਦਿੱਤਾ, ਉਹਨਾਂ ਨੇ ਆਹ ਪੈਕ ਕਰਤੇ।
ਜਿਹੜਾ ਮੈਂ ਦੇਖਿਆ ਸੀਗਾ, ਜਿਹੜਾ ਮੈਂ ਦੇਖਿਆ ਸੀਗਾ।
ਕਿਹੜਾ ਪਲੇਨ ਵਾਲਾ?
ਹਾਂ।
ਪਲੇਨ ਨਹੀਂ, ਡਿਜ਼ਾਈਨ ਨਹੀਂ ਸੀਗਾ ਬਹੁਤ ਸੋਹਣਾ।
ਨਹੀਂ ਨਹੀਂ, ਇਹ ਠੀਕ ਹੈ।
ਦੇਖਿਓ ਕਿਵੇਂ ਕਰਦੇ ਦੁਕਾਨਦਾਰ। ਮੈਨੂੰ ਆਹ ਵਾਲੇ ਨਹੀਂ ਪਸੰਦ ਹੈਗੇ। ਤੇ ਆ ਚਾਹ ਵਾਲੇ ਲਿਆਂਦੇ ਸੀਗੇ, ਥੋੜਾ ਵੱਡਾ ਸਾਈਜ਼ ਲਿਆਂਦਾ ਸੀ। ਇੱਕ ਮਿੰਟ, ਆ ਕੱਟ ਦੇ, ਇਹ ਗਲਾਸ ਥੋੜਾ ਗੰਦਾ ਆ। ਤੇ ਆ ਚਾਹ ਵਾਲੇ ਕੱਪ ਲਿਆਂਦੇ ਸੀ, ਇਹ ਵੱਡਾ ਸਾਈਜ਼ ਹੈ, ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਜਿਹੜਾ ਇਹਦਾ ਪ੍ਰਿੰਟ ਆ ਨਾ, ਬਹੁਤ ਜ਼ਿਆਦਾ ਚਮਕਦਾ ਵਾ, ਦੇਖੋ ਕਿੰਨਾ ਸੋਹਣਾ ਗੋਲਡਨ ਸੋਹਣੇ ਕੱਪ ਆ।
ਹੂੰ ਹੂੰ
ਇਹਦੇ 'ਚ ਨਾ ਚਾਹ ਠੰਡੀ ਵੀ ਨਹੀਂ ਹੋਊਗੀ। ਜਿਹੜਾ ਪਹਿਲਾਂ ਟਰਾਂਸਪੇਰੈਂਟ ਲਿਆਂਦੇ ਸੀ ਨਾ, ਉਹ ਲੁੱਕ ਵਾਈਜ਼ ਤਾਂ ਬਹੁਤ ਸੋਹਣੇ ਸੀ, ਪਰ ਉਹ 'ਚ ਨਾ ਚਾਹ ਬਿਲਕੁਲ ਜਲਦੀ ਠੰਡੀ ਹੋ ਜਾਂਦੀ ਸੀਗੀ, ਕਿਉਂਕਿ ਉਹ ਇਦਾਂ ਚੌੜੇ ਸੀ ਨਾ, ਤਾਂ ਇਦਾਂ ਵਾ ਇਹ, ਮਤਲਬ ਇਹਦੀ ਸ਼ੇਪ ਇਦਾਂ ਵਾ, ਇਸ 'ਚ ਠੰਡੀ ਨਹੀਂ ਹੋਊਗੀ ਚਾਹ ਜਲਦੀ ਜਲਦੀ। ਮੈਂ ਤਾਂ ਇਹਦੇ 'ਚ ਹੀ ਚਾਹ ਪੀਆ ਕਰੂੰਗੀ ਰੋਜ਼, ਮੈਨੂੰ ਬਹੁਤ ਜ਼ਿਆਦਾ ਪਸੰਦ ਆਏ। ਤੇ ਚਲੋ ਹੁਣ ਇਹਨੂੰ ਆਪਾਂ ਰਸੋਈ ਦੇ ਵਿੱਚ ਉਹ ਕਰ ਦਿੰਨੇ ਆ, ਸਜਾ ਦਿੰਨੇ ਆ ਡੱਬਿਆਂ 'ਚ ਰੱਖ ਕੇ, ਕੀ ਫਾਇਦਾ, ਯੂਜ਼ ਹੀ ਕਰਨੇ ਆ। ਤੇ ਇਹਨਾਂ ਨੂੰ ਆਪਾਂ, ਪਰ ਆਹ ਨਹੀਂ ਮੈਨੂੰ ਪਸੰਦ ਆਏ। ਮੇਰਾ ਗੇੜਾ ਲੱਗਣਾ ਨਾ ਕੱਲ, ਤੁਸੀਂ ਚੱਲੋਗੇ ਮੇਰੇ ਨਾਲ ਕੱਲ।
ਹੂੰ।
ਇਹਦੀ ਟੀ-ਸ਼ਰਟ ਨਹੀਂ ਚੇਂਜ ਕਰਾ ਕੇ ਆਣੀ ਜਿਹੜੀ ਇਹਦੇ ਟੈਟ ਆ? ਕੌਣ ਜਾਊਗਾ
ਕੱਲ ਕੀ ਵਾਰ ਹੈ?
ਕੱਲ? ਸੈਟਰਡੇ।
ਫਿਰ ਤਾਂ ਮੈਨੂੰ ਛੁੱਟੀ ਐਤਵਾਰ ਚੱਲ।
ਪਲੀਜ਼ ਮੈਨੂੰ ਦੇ, ਮੈਂ ਥੱਕ ਗਈ ਆ ਰੋਜ਼ ਰੋਜ਼ ਜਾ ਕੇ।
ਮੈਂ ਨਹੀਂ ਜਾ ਸਕਦਾ ਕਮਲ, ਫਿਰ ਸਾਫ ਮਨਾ ਕਰਤਾ। ਫੇ ਹੁਣ ਥੱਕ ਗਈ, ਉਹ ਤੂੰ ਆਰਾਮ ਕਰ ਲੈ।
ਆ ਮੈਂ ਰੋਜ਼ ਇੰਨੇ ਗੇੜੇ ਲਾ ਚੁੱਕੀ ਆ। ਆਹ ਟੀ-ਸ਼ਰਟ ਟੈਟ, ਉਹ ਟੀ-ਸ਼ਰਟ ਟੈਟ, ਉਹ ਕਲਰ ਪਸੰਦ ਨਹੀਂ, ਇਹ ਵੋ। ਤੁਸੀਂ ਕਿਉਂ ਨਹੀਂ ਮੇਰੇ ਨਾਲ ਜਾਂਦੇ ਹੈਗੇ?
ਇਹ ਜਨਾਨੀਆਂ ਦੇ ਕੰਮ ਨੇ।
ਕੱਲ ਚੱਲੋਗੇ ਮੇਰੇ ਨਾਲ?
ਨਾ।
ਕੱਲ ਫੇਰ ਮੁਸੀਬਤ।
ਸ਼ੁਕਰ ਆ ਮੈਂ ਆ ਗਈ, ਮੈਂ ਸੋ ਜਾਣਾ ਸੀ। ਦੁੱਧ ਫਰਿੱਜ 'ਚ ਰੱਖਣਾ ਸੀਗਾ। ਆਹ ਵਾਲੇ ਕੱਪ ਆਪਾਂ ਕੱਢ ਦਿੰਨੇ ਆ, ਨਵੇਂ ਕੱਪ ਰੱਖ ਦਿੰਨੇ ਆ ਇੱਥੇ। ਹਾਏ, ਮੈਂ ਤਾਂ ਅੱਕ ਗਈ, ਮੇਰਾ ਜੀ ਨਹੀਂ ਕਰ ਰਿਹਾ। ਕੱਲ ਕਰ ਦੂੰਗੀ ਪਲੀਜ਼, ਅੱਜ ਇੱਥੇ ਹੀ ਰੱਖ ਦਿੰਨੀ ਆ ਕਿਉਂਕਿ ਮੈਂ ਬਹੁਤ ਜ਼ਿਆਦਾ। ਨਵੇਂ ਹੈੱਡਫੋਨ ਦੇਖੀ ਰਸੋਈ 'ਚ ਰੱਖੇ ਪਏ ਆ। ਗਾਈਜ਼, ਇਹ ਮੈਂ ਕੱਲ ਕਰ ਦੂੰਗੀ ਸੈੱਟ। ਆ ਜਿਹੜੇ ਪੁਰਾਣੇ ਕੱਪ ਆ ਨਾ, ਇਹ ਸਾਰੇ ਕੱਢੂੰਗੀ ਤੇ ਨਵੇਂ ਇੱਥੇ ਸਜਾਉਂਗੀ ਸਾਰਾ। ਟੋਕਰਾ ਵੀ ਥੋੜਾ ਸੈੱਟ ਕਰੂੰਗੀ, ਬਟ ਹੋ ਨਹੀਂ ਪਾ ਰਿਹਾ। ਮੈਂ ਕੋਸ਼ਿਸ਼ ਬਹੁਤ ਕਰ ਰਹੀ ਹਾਂ ਕਿ ਮੇਰਾ ਅੱਜ ਹੀ ਕੰਮ ਖਤਮ ਹੋ ਜਾਵੇ, ਪਰ ਨਹੀਂ ਹੋ ਪਾ ਰਿਹਾ ਕਿਉਂਕਿ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ। ਮੈਂ ਤਾਂ ਪਾਉਂਗੀ ਹੁਣ। ਕਾਕੇ, ਮੇਰੇ ਤੋਂ ਨਹੀਂ ਹੋ ਪਾ ਰਿਹਾ।
ਕੀ?
ਮੈਂ ਤਾਂ ਉਹ ਨਹੀਂ ਹੋ ਰਹੇ ਸੈੱਟ, ਮੈਂ ਥੱਕ ਗਈ ਹੋਈ ਹਾਂ।
ਰਹਿਣ ਦੇ, ਤੈਨੂੰ ਕਿੱਥੇ ਗਿਆ?
ਹਾਂ। ਗਾਇਜ਼, ਹੁਣ ਆਪਾਂ ਵਲੌਗ the and ਕਰਦੇ ਆਂ। ਕੰਮ ਤਾਂ ਬਹੁਤ ਹੋਰ ਵੀ ਸਾਰੇ ਹੈਗੇ ਆ, ਪਰ ਮੈਂ ਅੱਜ ਮੇਰੀ ਹਾਲਤ ਬਿਲਕੁਲ ਖਰਾਬ ਹੋ ਚੁੱਕੀ ਹੈ, ਮੈਂ ਹੋਰ ਕੰਮ ਨਹੀਂ ਕਰ ਸਕਦੀ। ਮੇਰਾ ਸਰੀਰ ਜਵਾਬ ਦੇ ਰਿਹਾ ਮੈਨੂੰ ਕਿ ਕਮਲ, ਹੁਣ ਤੂੰ ਆਰਾਮ ਕਰ ਲਾ, ਨਾ ਕਰ ਕੰਮ। ਇਸ ਲਈ ਮੈਂ ਤਾਂ ਹੁਣ ਲੱਗੀ ਸੌਣ ਕਿਉਂਕਿ ਮੈਂ ਥੱਕ ਚੁੱਕੀ ਹਾਂ। ਤੇ ਇਹ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ? ਥੋੜਾ ਹੈਡੇਕ ਵਾਲਾ ਸੀਗਾ। ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਨਵੇਂ ਆਏ ਨੇ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਵਲੌਗ ਨੂੰ ਆਪਣੇ ਫੈਮਿਲੀ ਔਰ ਫਰੈਂਡ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ, ਇੱਕ ਨਵੀਂ ਸਵੇਰ ਦੇ ਨਾਲ। ਤਦ ਤੱਕ ਲਈ ਬਾਏ।